ਹਾਦਸਾ ਹੋਣੋਂ ਟਲਿਆ। ਤਾਂ ਤੁਹਾਨੂੰ ਦੱਸ ਦਈਏ ਕਿ Indigo ਦੀ ਫਲਾਈਟ ਉਡਾਨ ਭਰਨ ਸਮੇਂ ਅਚਾਨਕ ਹੀ ਟੈਕਨੀਕਲ ਖਰਾਬੀ ਆ ਗਈ, ਜਿਸ ਕਰਕੇ ਜਹਾਜ਼ ਜਿਹੜਾ ਉਡਾਨ ਨਹੀਂ ਭਰ ਸਕਿਆ। ਪਰ ਉੱਥੇ ਹੀ ਕੈਪਟਨ ਦੀ ਸਮਝਦਾਰੀ ਕਾਰਨ ਜਿਹੜਾ ਵੱਡਾ ਹਾਦਸਾ ਹੁੰਦਾ ਹੁੰਦਾ ਟਲਿਆ ਹੈ। ਕੈਪਟਨ ਦੇ ਵੱਲੋਂ ਰਨਵੇ ਖਤਮ ਹੋਣ ਤੋਂ ਪਹਿਲਾਂ ਹੀ ਐਮਰਜੈਂਸੀ ਬ੍ਰੇਕ ਲਗਾ ਦਿੱਤੀ ਗਈ, ਜਿਸ ਕਾਰਨ ਇੱਕ ਸੌ ਇਕਵੰਜਾ ਯਾਤਰੀਆਂ ਦੀ ਜਾਨ ਜਿਹੜਾ ਉਹ ਬਚੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਜਿਹੇ ਮਾਮਲੇ ਜਿਹੜਾ ਨੇ ਉਹ ਸਾਹਮਣੇ ਆ ਰਹੇ ਨੇ ਤੇ ਤਾਜ਼ਾ ਮਾਮਲਾ ਹੁਣ ਲਖਨਊ ਏਅਰਪੋਰਟ ਤੋਂ ਸਾਹਮਣੇ ਆਇਆ ਹੈ, ਜਿੱਥੇ ਲਖਨਊ ਏਅਰਪੋਰਟ ਤੋਂ ਦਿੱਲੀ ਜਾਣ ਵਾਲੀ ਫਲਾਈਟ ਦੇ ਵਿੱਚ ਅਚਾਨਕ ਹੀ ਟੈਕਨੀਕਲ ਖਰਾਬੀ ਆ ਗਈ ਤੇ ਜਿਸ ਸਮੇਂ ਇਸ ਜਹਾਜ਼ ਨੂੰ ਉਡਾਇਆ ਗਿਆ ਤਾਂ ਰਨਵੇ ਦੇ ਉੱਤੇ ਪੂਰੀ ਸਪੀਡ ਫੜਨ ਤੋਂ ਬਾਅਦ ਵੀ ਜਦੋਂ ਜਹਾਜ਼ ਟੇਕ ਆਫ ਨਹੀਂ ਕੀਤਾ ਤਾਂ ਕੈਪਟਨ ਦੇ ਵੱਲੋਂ ਸਮਝਦਾਰੀ ਦਿਖਾਈ ਗਈ, ਉਸ ਦੇ ਵੱਲੋਂ ਐਮਰਜੈਂਸੀ ਬ੍ਰੇਕ ਜਿਹੜਾ ਉਹ ਲਗਾ ਦਿੱਤੀ ਗਈ ਹੈ, ਨਹੀਂ ਤਾਂ Ahmedabad ਵਰਗਾ ਹਾਦਸਾ ਜਿਹੜਾ ਹੋ ਸਕਦਾ ਸੀ। ਇੱਕ ਸੌ ਇਕਵੰਜਾ ਯਾਤਰੀ ਜਿਹੜਾ ਨੇ ਜਹਾਜ਼ ਦੇ ਵਿੱਚ ਸ਼ਾਮਲ ਸੀ। ਇਸ ਤੋਂ ਇਲਾਵਾ ਸਪਾ ਸਾਂਸਦ ਡਿੰਪਲ ਯਾਦਵ ਵੀ ਇਸ ਜਹਾਜ਼ ਦੇ ਵਿੱਚ ਸ਼ਾਮਲ ਸਨ। ਡਿੰਪਲ ਯਾਦਵ ਦੀ ਜੇਕਰ ਗੱਲ ਕਰੀਏ ਤਾਂ ਯੂਪੀ ਤੋਂ ਸਪਾ ਦੇ ਸਾਂਸਦ ਨੇ। ਇਸ ਤੋਂ ਇਲਾਵਾ ਯੂਪੀ ਦੇ ਸਾਬਕਾ ਮੁੱਖ ਮੰਤਰੀ ਅਖਿਲੇਸ਼ ਯਾਦਵ ਦੇ ਧਰਮ ਪਤਨੀ ਨੇ ਡਿੰਪਲ ਯਾਦਵ, ਤਾਂ ਉਹ ਵੀ ਇਸ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਸੀ। ਜਹਾਜ਼ ਲਖਨਊ ਤੋਂ ਦਿੱਲੀ ਜਾ ਰਿਹਾ ਸੀ ਤਾਂ ਜਦੋਂ ਉਡਾਨ ਭਰਨੀ ਹੁੰਦੀ ਹੈ ਇਸ ਜਹਾਜ਼ ਨੇ ਤਾਂ ਥ੍ਰੈਟ ਜਿਹੜਾ ਉਸ ਨੂੰ ਨਹੀਂ ਮਿਲਦਾ, ਜਿਸ ਕਾਰਨ ਉਡਾਨ ਜਿਹੜੀ ਉਹ ਨਹੀਂ ਭਰ ਸਕਦਾ, ਟੇਕ ਆਫ ਚੰਗੀ ਤਰ੍ਹਾਂ ਨਹੀਂ ਹੁੰਦਾ। ਤਾਂ ਉਸ ਤੋਂ ਬਾਅਦ ਕੈਪਟਨ ਦੇ ਵੱਲੋਂ ਜ਼ਰੂਰ ਜਿਹੜਾ ਆਪਣੀ ਸਮਝਦਾਰੀ ਦਾ ਨਮੂਨਾ ਪੇਸ਼ ਕੀਤਾ ਗਿਆ। ਉਸ ਦੇ ਵੱਲੋਂ ਸਮਝਦਾਰੀ ਦਿਖਾਉਂਦੇ ਹੋਏ ਐਮਰਜੈਂਸੀ ਬ੍ਰੇਕ ਲਗਾ ਦਿੱਤੀ ਗਈ, ਜਿਸ ਕਾਰਨ ਵੱਡਾ ਹਾਦਸਾ ਹੁੰਦਾ ਹੁੰਦਾ ਟਲ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਦਾਂ ਦੇ ਲਗਾਤਾਰ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਕਦੀ ਜਹਾਜ਼ਾਂ ਦੇ ਵਿੱਚ ਬੰਬ ਦੀ ਧਮਕੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਤੋਂ ਵੀ ਇੱਕ ਵਾਰੀ ਫਲਾਈਟ ਜਿਹੜੀ ਉੜਨੀ ਸੀ Indigo ਦੀ, ਤਾਂ ਉਸ ਦੇ ਵਿੱਚ ਵੀ ਟੈਕਨੀਕਲ ਖਰਾਬੀ ਕਾਰਨ ਜਹਾਜ਼ ਦੇ ਵਿੱਚ ਬੈਠੇ ਹੋਏ ਯਾਤਰੀਆਂ ਨੂੰ ਰਨਵੇ ਤੇ ਲਿਜਾ ਕੇ ਵਾਪਸ ਉਤਾਰ ਦਿੱਤਾ ਗਿਆ। ਇਸ ਤੋਂ ਇਲਾਵਾ ਲਗਾਤਾਰ ਹੀ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਜਿਸ ਦੇ ਵਿੱਚ ਜਹਾਜ਼ ਦੇ ਵਿੱਚ ਟੈਕਨੀਕਲ ਖਰਾਬੀਆਂ ਦੇ ਕਾਰਨ ਜਹਾਜ਼ ਦੀ ਜਾਂ ਤਾਂ ਉਡਾਨ ਰੱਦ ਕਰ ਦਿੱਤੀ ਜਾਂਦੀ ਹੈ ਜਾਂ ਫਿਰ ਕੋਈ ਵੱਡਾ ਹਾਦਸਾ ਹੁੰਦਾ ਹੁੰਦਾ ਟਲ ਜਾਂਦਾ ਹੈ। ਤਾਂ ਤਾਜ਼ਾ ਘਟਨਾ ਜਿਹੜੀ ਹੈ ਉਹ ਲਖਨਊ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਸਾਹਮਣੇ ਆ ਰਹੀ ਹੈ। ਇਸ ਵੇਲੇ ਦੀ ਵੱਡੀ ਖਬਰ ਲਖਨਊ ਦੇ ਏਅਰਪੋਰਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੈਪਟਨ ਦੀ ਸਮਝਦਾਰੀ ਕਾਰਨ ਵੱਡਾ ਹਾਦਸਾ ਹੋਣੋਂ ਟਲਿਆ। ਤਾਂ ਤੁਹਾਨੂੰ ਦੱਸ ਦਈਏ ਕਿ Indigo ਦੀ ਫਲਾਈਟ ਉਡਾਨ ਭਰਨ ਸਮੇਂ ਅਚਾਨਕ ਹੀ ਟੈਕਨੀਕਲ ਖਰਾਬੀ ਆ ਗਈ, ਜਿਸ ਕਰਕੇ ਜਹਾਜ਼ ਜਿਹੜਾ ਉਡਾਨ ਨਹੀਂ ਭਰ ਸਕਿਆ। ਪਰ ਉੱਥੇ ਹੀ ਕੈਪਟਨ ਦੀ ਸਮਝਦਾਰੀ ਕਾਰਨ ਜਿਹੜਾ ਵੱਡਾ ਹਾਦਸਾ ਹੁੰਦਾ ਹੁੰਦਾ ਟਲਿਆ ਹੈ। ਕੈਪਟਨ ਦੇ ਵੱਲੋਂ ਰਨਵੇ ਖਤਮ ਹੋਣ ਤੋਂ ਪਹਿਲਾਂ ਹੀ ਐਮਰਜੈਂਸੀ ਬ੍ਰੇਕ ਲਗਾ ਦਿੱਤੀ ਗਈ, ਜਿਸ ਕਾਰਨ ਇੱਕ ਸੌ ਇਕਵੰਜਾ ਯਾਤਰੀਆਂ ਦੀ ਜਾਨ ਜਿਹੜਾ ਉਹ ਬਚੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਜਿਹੇ ਮਾਮਲੇ ਜਿਹੜਾ ਨੇ ਉਹ ਸਾਹਮਣੇ ਆ ਰਹੇ ਨੇ ਤੇ ਤਾਜ਼ਾ ਮਾਮਲਾ ਹੁਣ ਲਖਨਊ ਏਅਰਪੋਰਟ ਤੋਂ ਸਾਹਮਣੇ ਆਇਆ ਹੈ, ਜਿੱਥੇ ਲਖਨਊ ਏਅਰਪੋਰਟ ਤੋਂ ਦਿੱਲੀ ਜਾਣ ਵਾਲੀ ਫਲਾਈਟ ਦੇ ਵਿੱਚ ਅਚਾਨਕ ਹੀ ਟੈਕਨੀਕਲ ਖਰਾਬੀ ਆ ਗਈ ਤੇ ਜਿਸ ਸਮੇਂ ਇਸ ਜਹਾਜ਼ ਨੂੰ ਉਡਾਇਆ ਗਿਆ ਤਾਂ ਰਨਵੇ ਦੇ ਉੱਤੇ ਪੂਰੀ ਸਪੀਡ ਫੜਨ ਤੋਂ ਬਾਅਦ ਵੀ ਜਦੋਂ ਜਹਾਜ਼ ਟੇਕ ਆਫ ਨਹੀਂ ਕੀਤਾ ਤਾਂ ਕੈਪਟਨ ਦੇ ਵੱਲੋਂ ਸਮਝਦਾਰੀ ਦਿਖਾਈ ਗਈ, ਉਸ ਦੇ ਵੱਲੋਂ ਐਮਰਜੈਂਸੀ ਬ੍ਰੇਕ ਜਿਹੜਾ ਉਹ ਲਗਾ ਦਿੱਤੀ ਗਈ ਹੈ, ਨਹੀਂ ਤਾਂ Ahmedabad ਵਰਗਾ ਹਾਦਸਾ ਜਿਹੜਾ ਹੋ ਸਕਦਾ ਸੀ। ਇੱਕ ਸੌ ਇਕਵੰਜਾ ਯਾਤਰੀ ਜਿਹੜਾ ਨੇ ਜਹਾਜ਼ ਦੇ ਵਿੱਚ ਸ਼ਾਮਲ ਸੀ। ਇਸ ਤੋਂ ਇਲਾਵਾ ਸਪਾ ਸਾਂਸਦ ਡਿੰਪਲ ਯਾਦਵ ਵੀ ਇਸ ਜਹਾਜ਼ ਦੇ ਵਿੱਚ ਸ਼ਾਮਲ ਸਨ। ਡਿੰਪਲ ਯਾਦਵ ਦੀ ਜੇਕਰ ਗੱਲ ਕਰੀਏ ਤਾਂ ਯੂਪੀ ਤੋਂ ਸਪਾ ਦੇ ਸੰਸਦ ਨੇ। ਇਸ ਤੋਂ ਇਲਾਵਾ ਯੂਪੀ ਦੇ ਸਾਬਕਾ ਮੁੱਖ ਮੰਤਰੀ ਅਖਿਲੇਸ਼ ਯਾਦਵ ਦੇ ਧਰਮ ਪਤਨੀ ਨੇ ਡਿੰਪਲ ਯਾਦਵ, ਤਾਂ ਉਹ ਵੀ ਇਸ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਸੀ। ਜਹਾਜ਼ ਲਖਨਊ ਤੋਂ ਦਿੱਲੀ ਜਾ ਰਿਹਾ ਸੀ ਤਾਂ।